ਹਾਂਜੀ ਬਰਾਦਰ।
ਮੈਂ ਜੀ ਬੜਾ ਧੰਨਵਾਦ ਕਰਦਾ ਇਸ ਟੀਮ ਦਾ। ਮੈਂ ਸਵੇਰ ਦੇ ਕਾਫੀ ਮੈਸੇਜ ਕੀਤੇ, ਸਾਰਿਆਂ ਨੂੰ ਅਪੀਲ ਕੀਤੀ ਕਿ ਕੋਈ ਮੈਨੂੰ ਇਹਨਾਂ ਦਾ ਨੰਬਰ ਦੇਵੇ। ਚਲੋ ਕਿਸੇ ਨਾ ਕਿਸੇ ਨੇ ਕਿਸੇ ਦੀ ਮਦਦ ਦੇ ਨਾਲ ਇਹ ਪਹੁੰਚੇ ਆ ਤੇ ਇਹਨਾਂ ਨੇ ਜਿਹੜਾ ਪੰਛੀ ਦੀ ਜਾਨ ਬਚਾਈ ਆ, ਚਾਈਨਾ ਡੋਰ ਦੇ ਵਿੱਚ ਫਸਿਆ ਦਾ ਸੀ, ਸਵੇਰ ਦਾ ਤੜਫਦਾ ਸੀ, ਪਾਣੀ ਤੋਂ ਪਿਆਸਾ ਸੀ। ਇਹਨਾਂ ਦੇ ਲਾਗੇ ਇਹਨਾਂ ਦੇ ਜਿਹੜੇ ਪੰਛੀ ਸੀ ਉਹ ਵੀ ਲਾਗੇ ਆਲੇ ਦੁਆਲੇ ਘੁੰਮਦੇ ਪਏ ਸੀ ਕਿ ਕਿਸੇ ਤਰੀਕੇ ਸਾਡੇ ਪੰਛੀ ਦੀ ਜਾਨ ਬਚ ਸਕੇ। ਇਹਨਾਂ ਨੇ ਬੜੀ ਮਿਹਨਤ ਦੇ ਨਾਲ ਪੌੜੀ ਪਤਾ ਨਹੀਂ ਕਿਸ ਤਰ੍ਹਾਂ ਕੀਤਾ, ਕਿਉਂਕਿ ਦਰਖਤ ਤੇ ਚੜ੍ਹਨ ਦਾ ਕੋਈ ਸਾਧਨ ਨਹੀਂ ਹੈਗਾ। ਮੈਂ ਵੀ ਬੜੀ ਕੋਸ਼ਿਸ਼ ਕੀਤੀ ਚੜ੍ਹਨ ਦੀ, ਪਰ ਮੇਰੇ ਕੋਲ ਵੀ ਕੋਈ ਗੱਲ ਨਹੀਂ ਬਣੀ। ਤੇ ਭਾਈ ਦੀ ਬੜੀ ਮਿਹਨਤ ਹੈ। ਇਹ ਭਾਈ ਨੇ ਵੀ ਚਲੋ ਦਫ਼ਤਰ ਜਾ ਕੇ, ਮੈਨੂੰ ਤਾਂ ਦਫ਼ਤਰ ਦਾ ਵੀ ਨਹੀਂ ਪਤਾ, ਤੇ ਇਹਨਾਂ ਨੇ ਜਾ ਕੇ ਬਹੁਤ ਵੱਡਾ ਕੰਮ ਕੀਤਾ ਆ। ਮੈਨੂੰ ਬਹੁਤ ਖੁਸ਼ੀ ਹੋਈ ਆ ਕਿ ਇਹ ਜਿਹੜਾ ਨਾ ਬਹੁਤ ਵਧੀਆ ਕੰਮ ਕੀਤਾ ਹੈ।
ਮਤਲਬ ਜੰਗਲਾਤ ਵਿਭਾਗ ਦਾ ਸਾਰਿਆਂ ਨੇ ਸਾਥ ਦਿੱਤਾ ਜੀ?
ਹਾਂਜੀ ਹਾਂਜੀ, ਬਿਲਕੁਲ ਜੀ। ਦੇਖੋ, ਕਈਆਂ ਨੂੰ ਪਤਾ ਹੀ ਨਹੀਂ ਹੁੰਦਾ ਜੰਗਲਾਤ ਇਹਨਾਂ ਦਾ ਸਾਥ ਦਾ ਕਿ ਕਿਸ ਤਰ੍ਹਾਂ ਮਦਦ ਲੈਣੀ ਹੈ। ਮੈਂ ਕਹਿੰਦਾ ਕਿ ਇਹਨਾਂ ਦੇ ਇੱਕ ਕੋਈ ਨੰਬਰ ਹੋਣਾ ਚਾਹੀਦਾ ਕਿ ਸਾਰਿਆਂ ਨੂੰ ਪਤਾ ਲੱਗ ਸਕੇ ਕਿ ਇਹਨਾਂ ਨੂੰ ਕਿਸ ਤਰ੍ਹਾਂ ਕੰਟੈਕਟ ਕੀਤਾ ਜਾਣਾ ਹੈ, ਹਨਾ। ਚਲੋ ਮੈਨੂੰ ਨਹੀਂ ਪਤਾ, ਭਾਈ ਉਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਕਰਕੇ ਮਦਦ ਕੀਤੀ ਹੈ। ਬਹੁਤ ਵਧੀਆ ਲੱਗਾ ਮੈਨੂੰ ਜੀ, ਬਹੁਤ ਖੁਸ਼ੀ ਹੋਈ।
ਖਬਰ ਥੱਲੇ ਵੀ ਨੰਬਰ ਇਹਨਾਂ ਨੂੰ ਚਲਾਵਾਂਗੇ ਜੀ।
ਹਾਂਜੀ ਹਾਂਜੀ, ਜ਼ਰੂਰ ਜੀ ਜ਼ਰੂਰ, ਇਹਨਾਂ ਦਾ ਨੰਬਰ ਹੋਣਾ ਚਾਹੀਦਾ। ਚਲੋ ਸਾਰਿਆਂ ਕੋਲ ਤਾਂ ਨਹੀਂ ਨੈਟ ਤੇ ਪਤਾ ਲੱਗ ਸਕਦਾ ਨਾ, ਪਰ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਜੀ, ਬਹੁਤ ਖੁਸ਼ੀ ਹੋਈ ਸਾਨੂੰ। ਹਾਂਜੀ।
ਜਿਹੜੇ ਮੁੰਡੇ ਚਾਈਨਾ ਡੋਰ ਵਰਤਦੇ, ਉਹਨਾਂ ਨੂੰ ਕੀ ਕਹੋਗੇ ਜੀ?
ਹਾਂਜੀ, ਚਾਈਨਾ ਡੋਰ ਨਹੀਂ ਵਰਤਣੀ ਚਾਹੀਦੀ। ਦੇਖੋ ਇਹਦੇ ਵਿੱਚ ਕਿਸ ਤਰ੍ਹਾਂ ਪੰਛੀ ਦਾ ਗਲਾ ਫਸੇ ਦਾ ਸੀ, ਇਹਦੀ ਮੌਤ ਵੀ ਹੋ ਸਕਦੀ ਸੀ। ਤੇ ਕਿੰਨਾ ਅੱਗੇ ਪੰਛੀ ਸਾਨੂੰ ਮਿਲਦੇ ਹੀ ਨਹੀਂ ਪਏ। ਤੇ ਇਹ ਪੰਛੀ ਹੈਗੇ ਨੇ ਵੀ ਬੇਜ਼ੁਬਾਨ ਆ, ਕਿਸੇ ਕੋਲ ਮਦਦ ਤੇ ਮੰਗ ਨਹੀਂ ਸਕਦੇ, ਆਹੀ ਕਰ ਸਕਦੇ ਆ ਮਦਦ। ਕਿਸ ਤਰ੍ਹਾਂ ਇਹਨਾਂ ਨੇ ਇਹਨਾਂ ਦੀ ਮਦਦ ਕੀਤੀ। ਇਹਨਾਂ ਦਾ ਗਲਾ ਵੀ ਕਟ ਹੋ ਸਕਦਾ ਸੀ, ਕੋਈ ਵੀ ਜ਼ਖਮੀ, ਵੱਧ ਤੋਂ ਵੱਧ ਜ਼ਖਮ ਵੀ ਆ ਸਕਦੇ ਸੀ।
ਇਹ ਜਗ੍ਹਾ ਕਿਹੜੀ ਭਾਜੀ?
ਇਹ ਜਗ੍ਹਾ ਬੱਸ ਸਟੈਂਡ ਦੀ ਬੈਕ ਸਾਈਡ ਪੈਂਦੀ ਹੈ ਜੀ।
ਤੇ ਇਹ ਕਿਹੜਾ ਜਾਨਵਰ ਸੀ?
ਇਹ ਜਾਨਵਰ ਇੱਲ ਕਹਿੰਦੇ ਸੀਗੇ, ਬਾਜ ਟਾਈਪ, ਬਾਜ ਹੀ ਬੋਲਦੇ ਇਹਨੂੰ। ਹਾਂਜੀ।
ਕੀ ਭਾਜੀ ਕਹੋਗੇ ਜੀ?
ਸਰ, ਅਸੀਂ ਤਾਂ ਇਹੋ ਕਹਿੰਦੇ ਵੀ ਚਾਈਨਾ ਡੋਰ ਜਿਹੜੀ ਹੈ ਬੰਦ ਹੋਣੀ ਚਾਹੀਦੀ ਹੈ। ਤੇ ਪੰਛੀ ਪਤਾ ਨਹੀਂ ਹੁਣ ਵਿਚਾਰਾ ਰਾਤ ਦਾ ਲਟਕਿਆ ਪਿਆ ਨਾਲ। ਤੇ ਸਰ ਹੋਣੀ ਸਾਡੇ ਕੋਲ ਆਏ, ਕਹਿੰਦੇ ਪੌੜੀ ਚਾਹੀਦੀ ਹੈ, ਤੇ ਅਸੀਂ ਸਰ ਹੋਣਾਂ ਦੇ ਨਾਲ ਸਗੋਂ ਹੈਲਪ ਕੀਤੀ ਨਾਲ, ਬੜੇ ਜੱਦੋ-ਜਹਿਦ ਹੋ ਕੇ ਅਸੀਂ ਫਿਰ ਇਹਨੂੰ ਵਿਚਾਰੇ ਨੂੰ ਤੋਂ ਪੰਛੀ ਨੂੰ ਲਾਹਿਆ ਵਿਚਾਰੇ ਨੂੰ। ਹਾਂਜੀ।
ਬੜੀ ਮੈਂ ਦੇਖਿਆ ਤੁਹਾਨੂੰ ਮਿਹਨਤ ਕਰਨੀ ਪਈ।
ਬਹੁਤ ਸਰ, ਬਹੁਤ ਜ਼ਿਆਦਾ।
ਜਿਹੜੇ ਬੱਚੇ ਚਾਈਨਾ ਡੋਰ ਵਰਤ ਰਹੇ, ਉਹਨਾਂ ਨੂੰ ਕੀ ਮੈਸੇਜ ਹੋਊ?
ਸਰ, ਅਸੀਂ ਤਾਂ ਕਹਿੰਦੇ ਚਾਈਨਾ ਡੋਰ ਬਿਲਕੁਲ ਬੈਨ ਹੋਣੀ ਚਾਹੀਦੀ ਹੈ, ਨਹੀਂ ਵਰਤਣੀ ਚਾਹੀਦੀ ਹੈ। ਬਹੁਤ ਬਹੁਤ ਜ਼ਿਆਦਾ ਨੁਕਸਾਨਦੇਹ ਹੈ ਸਰ। ਹਾਂਜੀ।
ਭਾਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਵਿਵੇਕ ਸਿੰਘ ਹੈ।
ਕੀ ਇਹ ਸਮੱਸਿਆ ਕੀ ਹੋ ਗਈ, ਤੁਸੀਂ ਪਹੁੰਚੇ ਹੋ ਅੱਜ ਆਪਣੀ ਟੀਮ ਲੈ ਕੇ?
ਮੈਂ ਇੰਚਾਰਜ ਵਾਈਲਡ ਲਾਈਫ ਗੁਰਦਾਸਪੁਰ ਹਾਂ ਜੀ, ਬੀਟ। ਤੇ ਇਹ ਸਾਡੇ ਕੋਲ ਆਏ ਸੀ ਇੱਥੋਂ ਲੋਕਲ ਪੀਪਲ ਕਿ ਇੱਥੇ ਇੱਕ ਇੱਲ ਜਿਹੜੀ ਹੈ ਉਹ ਚਾਈਨਾ ਡੋਰ 'ਚ ਫਸੀ ਹੈ। ਤੇ ਫਿਰ ਅਸੀਂ ਆਪਣੀ ਟੀਮ ਲੈ ਕੇ ਆਏ ਹਾਂ ਤੇ ਉਹਨੂੰ ਚਾਈਨਾ ਡੋਰ ਤੋਂ ਕੱਢਿਆ ਤੇ ਹਜੇ ਤੇ ਠੀਕ ਹੈ ਬਿਲਕੁਲ। ਇਹਨੂੰ ਆਪਾਂ ਹੁਣ ਚੈੱਕ ਕਰਾ ਕੇ ਡਾਕਟਰ ਕੋਲ ਤੇ ਫਿਰ ਰਿਲੀਜ਼ ਕਰਾਂਗੇ।
ਕਾਫੀ ਜਦੋਜਹਿਦ ਕਰਨੀ ਪਈ, ਮੈਂ ਦੇਖਿਆ ਤੁਹਾਨੂੰ।
ਹਾਂਜੀ, ਹਾਈਟ ਕਾਫੀ ਸੀ ਇਸ ਕਰਕੇ।
ਰਸਤੇ ਦੀ ਪ੍ਰੋਬਲਮ ਸੀ ਨਾ, ਰਸਤਾ ਵੀ ਹੈ ਨਹੀਂ ਕੋਈ।
ਹਾਂਜੀ, ਰਸਤਾ ਵੀ ਹੈ ਨਹੀਂ ਆ, ਬਾਹਰੋਂ ਪੌੜੀ ਲਾ ਕੇ ਚੜ੍ਹਨਾ ਪਿਆ ਜੀ, ਕੋਈ ਬੰਦ ਬਿਲਡਿੰਗ ਹੈ।
ਚਾਈਨਾ ਡੋਰ ਭਾਈ ਜਿਹੜੇ ਵਰਤਦੇ ਆ ਬੱਚੇ, ਉਹਨਾਂ ਨੂੰ ਕੀ ਅਪੀਲ ਕਰੋਗੇ?
ਚਾਈਨਾ ਡੋਰ ਤੇ ਬਿਲਕੁਲ ਨਹੀਂ ਯੂਜ਼ ਕਰਨੀ ਚਾਹੀਦੀ। ਇਹਦੇ ਨਾਲ ਦੇਖੋ ਕਿੱਦਾਂ ਜਾਨਵਰਾਂ ਦਾ ਨੁਕਸਾਨ ਹੋ ਰਿਹਾ ਤੇ ਆਪਾਂ ਦੇਖਿਆ ਕਿ ਆਮ ਲੋਕਾਂ ਦਾ ਵੀ ਕਈ ਵਾਰੀ ਨੁਕਸਾਨ ਹੁੰਦਾ, ਕੋਈ ਬਾਈਕ ਤੇ ਜਾ ਰਿਹਾ, ਉਹਦਾ ਵੀ ਕੱਟ ਲੱਗ ਜਾਂਦਾ ਹੈ ਤੇ ਇਹ ਤੇ ਬਿਲਕੁਲ ਬੰਦ ਹੋਣੀ ਚਾਹੀਦੀ ਹੈ।
ਅੱਛਾ, ਤੁਹਾਨੂੰ ਜਦੋਂ ਫੋਨ ਕਾਲ ਗਈ ਹੈ, ਤੁਸੀਂ ਤੁਰੰਤ ਭਾਈ ਪਹੁੰਚੇ ਮੌਕੇ ਤੇ?
ਹਾਂਜੀ, ਬਿਲਕੁਲ, ਅਸੀਂ ਉਹਨਾਂ ਨਾਲ ਹੀ ਆ ਗਏ ਹਾਂ, ਸਾਡੇ ਆਫਿਸ ਹੀ ਆਏ ਸੀ।
ਵਾਈਲਡ ਲਾਈਫ ਵੱਲੋਂ ਇੱਕ ਤੁਹਾਨੂੰ ਅਪੀਲ ਹੈ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਚਾਈਨਾ ਡੋਰ ਬਿਲਕੁਲ ਬੰਦ, ਯੂਜ਼ ਕਰਨੀ ਬੰਦ ਕਰੋ, ਠੀਕ ਹੈ ਜੀ। ਇਹ ਵੈਸੇ ਵੀ ਬੈਨ ਹੈ ਤੇ ਜੇ ਕੋਈ ਚੋਰੀ ਵੀ ਯੂਜ਼ ਕਰਦਾ ਤੇ ਪਲੀਜ਼ ਇਹ ਬੰਦ ਕੀਤੀ ਜਾਏ। ਤੇ ਇਹਦੇ ਨਾਲ ਇਹ ਦੇਖੋ, ਤੁਹਾਡੇ ਸਾਹਮਣੇ ਇੱਕ ਜਿਹੜਾ ਬੇਜ਼ੁਬਾਨ ਪੰਛੀ ਹੈ, ਇਹਦਾ ਹੁਣ ਨੁਕਸਾਨ ਹੋ ਸਕਦਾ ਸੀ, ਫਿਰ ਹੋਰ ਵੀ ਕਈਆਂ ਦਾ ਵੀ ਹੁੰਦਾ ਹੈ।
ਇਹ ਤਾਂ ਭਾਈ ਦਿਖਾਈ ਦੇਗਾ ਜਾਂ ਤੁਹਾਨੂੰ ਪਤਾ ਲੱਗਿਆ, ਤੁਸੀਂ ਬਚਾ ਲਿਆ।
ਹਾਂਜੀ।
ਇਦਾਂ ਦੇ ਕਈ ਪੰਛੀ ਜਿਹੜੇ ਨਹੀਂ ਬਚਦੇ, ਜਿਹੜੇ ਬੜਾ ਪਤਾ ਨਹੀਂ ਲੱਗਦਾ ਜਿਨ੍ਹਾਂ ਦਾ ਜੀ।
ਹਾਂਜੀ।
ਤੇ ਕਿਤੇ ਨਾ ਕਿਤੇ ਨੁਕਸਾਨਦੇਹ ਚੀਜ਼ ਹੈ।
ਬਿਲਕੁਲ ਨੁਕਸਾਨਦੇਹ ਜੀ, ਇਹ ਬੰਦ ਹੋਣੀ ਚਾਹੀਦੀ ਹੈ ਬਿਲਕੁਲ। ਜੇ ਕੋਈ ਚੋਰੀ ਵੀ ਯੂਜ਼ ਕਰਦਾ, ਉਹ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।